ਸਤਿ ਸ਼੍ਰੀ ਅਕਾਲ ਜੀ। ਪਾਠ ਇਹ ਜੀ ਪਾਠ 11, ਗਲਤੀ ਕਿਸ ਦੀ ਹੈ ਜੀ, ਪਾਠ 3। ਹਾਲੇ ਉਹ ਗੱਲਾਂ ਕਰ ਹੀ ਰਹੇ ਸਨ ਕਿ ਅੰਦਰੋਂ ਰਵਿੰਦਰ ਦੀ ਓਏ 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 ਕਰਨ ਦੀ ਆਵਾਜ਼ ਆਈ। ਡਾਕਟਰ ਨੇ ਚੈੱਕਅਪ ਕਰਕੇ ਦੱਸਿਆ, ਹੁਣ ਤੁਹਾਡਾ ਮੁੰਡਾ ਖਤਰੇ ਤੋਂ ਬਾਹਰ ਹੈ। ਲੱਤਾਂ ਦੀਆਂ ਹੱਡੀਆਂ ਦੇ ਜੋੜ ਤਾਂ ਮਿਲ ਜਾਣਗੇ, ਪਰੰਤੂ ਮੈਨੂੰ ਦਿਮਾਗ ਦੀ ਸੱਟ ਦਾ ਖਤਰਾ ਸੀ। ਹੁਣ ਤੁਸੀਂ ਆਪਣੇ ਬੱਚੇ ਨੂੰ ਮਿਲ ਸਕਦੇ ਹੋ। ਰਵਿੰਦਰ ਦੇ ਮਾਂ-ਬਾਪ ਨੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਮਨਾਇਆ। ਉਹਨਾਂ ਨੇ ਕਾਰ ਵਾਲੇ ਬਾਊ ਦਾ ਫਿਰ ਧੰਨਵਾਦ ਕੀਤਾ ਤੇ ਆਪਣੀ ਬਦਤਮੀਜ਼ੀ ਦੀ ਮਾਫ਼ੀ ਮੰਗੀ। ਜਦੋਂ ਪਤਾ ਲੱਗਾ ਮੁੰਡਾ ਖਤਰੇ ਤੋਂ ਖਾਲੀ ਹੈ, ਕਾਰ ਵਾਲੇ ਬਾਊ ਵੀ ਸਭ ਨੂੰ ਨਮਸਤੇ ਕਹਿ ਕੇ ਚੱਲ ਪਏ। ਜਦੋਂ ਰਵਿੰਦਰ ਨੂੰ ਹੋਸ਼ ਆਇਆ, ਸਾਹਮਣੇ ਮੰਮੀ ਪਾਪਾ ਨੂੰ ਦੇਖ ਕੇ ਭੁੱਬੀ ਰੋਣ ਲੱਗਾ। ਮਾਂ ਨੇ ਉਸ ਨੂੰ ਸਮਝਾਉਂਦਿਆਂ ਕਿਹਾ, ਰਵਿੰਦਰ, ਤੇਰੀ ਇੱਕ ਗਲਤੀ ਨੇ ਸਾਰੇ ਪਰਿਵਾਰ ਨੂੰ ਲੈ ਬਹਿਣਾ ਸੀ। ਅੱਗੋਂ ਕਸਮ ਖਾ ਕਿ ਕਦੀ ਵੀ ਬਾਈਕ ਚਲਾਉਂਦੇ ਸਮੇਂ ਮੋਬਾਈਲ ਨਹੀਂ ਸੁਣਾਂਗਾ, ਕਦੀ ਵੀ ਬਾਈਕ ਤੇਜ਼ੀ ਨਾਲ ਨਹੀਂ ਚਲਾਵਾਂਗਾ, ਹਮੇਸ਼ਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਂਗਾ। ਰਵਿੰਦਰ ਨੇ ਦੋਵੇਂ ਹੱਥ ਕੰਨਾਂ ਨੂੰ ਲਾਉਂਦਿਆਂ ਸਭ ਨਾਲ ਵਾਅਦਾ ਕੀਤਾ ਕਿ ਉਹ ਅੱਗੋਂ ਕਦੀ ਵੀ ਮੋਬਾਈਲ ਦੀ ਦੁਰਵਰਤੋਂ ਨਹੀਂ ਕਰੇਗਾ। ਇਸ ਦੀ ਵਰਤੋਂ ਹਮੇਸ਼ਾ ਲੋੜ ਪੈਣ 'ਤੇ ਹੀ ਕਰਾਂਗਾ। ਡਰਾਈਵਿੰਗ ਲਾਇਸੈਂਸ ਲੈ ਕੇ ਹੀ ਬਾਈਕ ਚਲਾਵਾਂਗਾ। ਹਮੇਸ਼ਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਂਗਾ। ਇਹ ਸੀ ਜੀ ਸਾਡਾ ਅੱਜ ਦਾ ਪਾਠ 11, ਗਲਤੀ ਕਿਸ ਦੀ ਹੈ ਜੀ। ਇਹ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ।